ਕੀ ਖਾਂਦਾ ਬੋਲੂਗਾ।
ਗਰੀਬਾਂ ਦੇ ਘਰ ਚੱਲਿਆ ਸਰਕਾਰ ਦਾ ਪੀਲਾ ਪੰਜਾ। ਆਹ ਦੇਖੋ ਜੀ, ਸਾਰੇ ਗਰੀਬਾਂ ਦੇ ਘਰ ਤੋੜ ਦਿੱਤੇ ਜਿਹੜੇ ਵਿਚਾਰੇ ਕਰਕੇ ਖਾਂਦੇ ਸੀ। ਆਹ ਦੇਖੋ, ਸਾਰਾ ਘਰ ਤੋੜ ਦਿੱਤੇ। ਰੇਲਵੇ ਵਾਲਿਆਂ ਨੇ ਘਰ ਤੋੜੇ ਆ ਬਿਨਾਂ ਕਿਸੇ ਨੋਟਿਸ ਤੋਂ, ਯਾਨੀ ਕਿ ਇੱਕ ਵਾਰ ਦੱਸਿਆ ਵੀ ਨਹੀਂ ਕਿ ਤੁਹਾਡੇ ਘਰ ਤੋੜਨ ਜਾ ਰਹੇ ਆ। ਤੇ ਵਿਚਾਰੇ ਗਰੀਬਾਂ ਦਾ ਘਰ ਤੋੜਤਾ, ਸਮਾਨ ਵੀ ਨਹੀਂ ਕੱਢਣ ਦਿੱਤਾ, ਸਮਾਨ ਵੀ ਇੱਦਾਂ ਢਾਹ ਦਿੱਤਾ। ਦੇਖੋ ਜੀ,
ਜਾਂਦਾ ਕਿਲੋ।
ਸਾਰੇ ਘਰ ਤੋੜ ਦਿੱਤੇ ਗਰੀਬਾਂ ਦਾ। ਤਲਵੰਡੀ ਕਲਾਂ ਪਿੰਡ ਵਿੱਚ ਸਾਰੇ ਘਰ ਤੋੜ ਦਿੱਤੇ ਗਰੀਬਾਂ ਦੇ, ਜਿਹੜੇ ਝੁੱਗੀਆਂ ਵਾਲੇ, ਕੁੱਲੀਆਂ ਵਾਲੇ, ਸਾਰੇ ਘਰ ਤੋੜੇ। ਦੇਖੋ, ਬਿਨਾਂ ਕਿਸੇ ਸਰਕਾਰ ਦੇ ਨੋਟਿਸ ਤੋਂ, ਕਸ ਘਰੋਂ ਸਮਾਨ ਵੀ ਨਹੀਂ ਕੱਢਣ ਦਿੱਤਾ। ਆਹ ਦੇਖੋ ਜੀ, ਵਿਚਾਰੇ ਘਰ ਤੋਂ ਬਾਹਰ ਆ ਕੇ ਬੈਠੇ ਨੇ, ਐਸੇ ਇੱਦਾਂ ਹੀ ਅਲਮਾਰੀਆਂ ਪਈਆਂ ਨੇ। ਆਹ ਦੇਖੋ, ਸਾਰੇ ਹੀ ਕੁੱਲੀਆਂ ਢਾਹ ਦਿੱਤੀਆਂ ਨੇ। ਆਹ ਦੇਖੋ, ਤੁਸੀਂ ਕੀ ਕਹਿਣਾ ਚਾਹੋਗੇ ਸਰਕਾਰ ਦੇ ਇਸ ਕੰਮ ਨੂੰ? ਆਹ ਦੇਖੋ, ਰੇਲਵੇ ਵਾਲਿਆਂ ਨੇ ਕੋਈ ਨੋਟਿਸ ਨਹੀਂ ਦਿੱਤਾ ਸਰਕਾਰ ਨੇ। ਆਉਂਦਿਆਂ ਹੀ ਪੁਲਿਸ ਦੀ ਫੋਰਸ ਆਈ ਤੇ ਸਾਰੇ ਘਰ ਢਾਹ ਕੇ ਚਲ ਗਈ, ਬਿਨਾਂ ਦੱਸੇ, ਬਿਨਾਂ ਕਿਸੇ ਦੱਸਣ ਤੋਂ ਪਹਿਲਾਂ ਹੀ ਸਾਰੇ ਘਰ ਤੋੜ ਦਿੱਤੇ। ਪਿੰਡ ਤਲਵੰਡੀ ਕਲਾਂ, ਲੁਧਿਆਣਾ। ਦੇਖੋ ਜੀ, ਆਹ ਦੇਖੋ, ਆਹ ਦੇਖੋ, ਸਾਰੇ ਘਰ ਤੋੜੇ ਨੇ, ਕੋਈ ਵੀ ਘਰ ਛੱਡਿਆ ਨਹੀਂ। ਬਿਨਾਂ ਸਮਾਨ ਵੀ ਨਹੀਂ ਕੱਢਣ ਦਿੱਤਾ, ਨਾ ਕੋਈ ਦੱਸਿਆ ਕਿ ਸਮਾਨ ਕੱਢ ਰਹੇ ਹਾਂ, ਕਿ ਸਮਾਨ ਕੱਢ ਲੈਣ ਦਿਓ। ਸਾਰੇ ਘਰ ਤੋੜ ਦਿੱਤੇ। ਆਹ ਦੇਖੋ ਜੀ, ਆਹ ਦੇਖੋ ਜੀ, ਸਾਰੇ ਘਰ ਤੋੜੇ ਨੇ, ਕੋਈ ਵੀ ਘਰ ਨਹੀਂ ਛੱਡਿਆ। ਦੇਖੋ, ਘਰ ਘਰ ਤੋਂ ਬੇਘਰ ਕਰ ਦਿੱਤੇ ਸਰਕਾਰ ਨੇ, ਵਿਚਾਰਿਆਂ ਨੇ ਘਰ ਤੋੜ ਦਿੱਤੇ। ਔਰ ਇੱਕ ਤਿੰਨ ਕੁ ਮਿੰਟ ਸਾਰੇ ਘਰ ਤੋੜੇ ਨੇ। ਤੇ ਚਿੱਟੇ ਵਾਲਿਆਂ ਦੇ ਘਰ ਵੀ ਤੋੜੇ ਗਏ ਨੇ, ਪਰ ਚਿੱਟੇ ਵਾਲਿਆਂ ਦੇ ਘਰ ਘੱਟ ਤੋੜੇ ਤੇ ਜੋ ਗਰੀਬਾਂ ਦੇ ਘਰ ਸਾਰੇ ਤੋੜ ਦਿੱਤੇ ਨੇ। ਕੁੱਲੀਆਂ ਜਿਹੜੇ ਰਹਿੰਦੇ ਸੀ, ਸਾਰੇ ਘਰ ਤੋੜੇ ਨੇ। ਦੇਖੋ ਜੀ, ਸਾਰੇ ਘਰ ਤੋੜ ਦਿੱਤੇ, ਸਮਾਨ ਵੀ ਨਹੀਂ ਕੱਢਿਆ। ਆਟੇ ਦੇ ਆਟੇ, ਟੀ ਵੀ, ਫਰਿੱਜਾਂ, ਇੱਦਾਂ ਹੀ ਸਾਰਾ ਕੁਛ ਰਹਿ ਗਿਆ। ਮੰਦਰ ਤੱਕ ਨਹੀਂ ਛੱਡੇ ਰੱਬ ਦੇ। ਵਿਚਾਰੇ ਬੱਚੇ ਦੇਖੋ ਗਰੀਬ ਕਿੱਦਾਂ ਬੈਠੇ ਨੇ। ਦੇਖੋ ਜੀ, ਬੱਚੇ ਛੋਟੇ ਛੋਟੇ ਬੱਚੇ ਨੇ, ਸਾਰੇ ਘਰ ਤੋੜੇ ਨੇ। ਆਹ ਦੇਖੋ। ਧੰਨਵਾਦ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ।